ਲਓ ਮਿੱਤਰੋ, ਜਿਹੜੀਆਂ ਘੜੀਆਂ ਦਾ ਆਪਾਂ ਇੰਤਜ਼ਾਰ ਕਰਨੇ ਹਾਂ, ਉਹ ਘੜੀਆਂ ਆ ਗਈਆਂ। ਅੱਜ ਆ ਵਿਆਹ ਮੁੰਡੇ ਦਾ। ਟੌਰਾਂ ਟੌਰਾਂ ਚੈੱਕ ਕਰੋ ਮਾਲਕ। ਤੇ ਗੱਡੀਆਂ ਆਪਾਂ ਇਹਨਾਂ ਤੇ ਨਾ ਚੁੰਨੀਆਂ ਚੰਨੀਆਂ ਲਾ ਲਈਆਂ, ਰੈਡੀ ਸਟੈਡੀ ਕਰਾ ਲਈਆਂ। ਤੇ ਮੁੰਡੇ ਦੇ ਘਰ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਹੁਣ ਕੀ ਹਿਸਾਬ ਕਿਤਾਬ ਆ, ਕੀ ਮਾਹੌਲ ਆ। ਲਓ ਵੀ ਮਿੱਤਰੋ, ਵਿਆਹ ਵਾਲਾ ਮੁੰਡਾ ਪਹੁੰਚ ਗਿਆ ਪੈਲਸ ਦੇ ਵਿੱਚ। ਐ ਟੌਰਾਂ ਲਾਵਾਂ ਫੇਰੇ ਹੋ ਗਏ ਆ। ਗਾੜੀ ਜਾ ਕੇ ਨੱਚਣ।
ਉਹ ਪੱਬ ਜਾ ਨਾ ਪੱਬ। ਉਹ ਮਿੱਤਰੋ, ਪੈਲਸ ਦੇ ਬਾਹਰ ਆਪਣੇ ਮੁੰਡਿਆਂ ਦਾ, ਸੱਜਣਾਂ ਦਾ, ਮਿੱਤਰਾਂ ਦਾ, ਕਿਉਂ ਕਾਕਾ, ਸਾਰਿਆਂ ਦਾ ਚੱਲਣ ਦਾ ਫੋਟੋ ਸ਼ੂਟ। ਗੱਡੀਆਂ ਲਾ ਲਾ ਫੋਟੋਆਂ ਖਿਚਾਉਂਦੇ ਆ।
ਲਓ ਵੀ ਮਿੱਤਰੋ, ਮੁੰਡੇ ਦਾ ਹੋ ਗਿਆ ਆ ਵਿਆਹ। ਮੁੰਡਾ ਗਿਆ ਹੁਣ ਫੇਰਾ ਪਾਉਣ।
ਹਾਂਜੀ, ਹੁਣ ਗਿਆ ਘਰ ਫੇਰਾ ਪਾਉਣ।
ਹੁਣ ਮੁੰਡਾ ਗਿਆ ਆ ਫੇਰਾ ਪਾਉਣ ਤੇ ਆਪਾਂ ਹੁਣ ਗੱਡੀ ਦੇ ਵਿੱਚ ਬਹਿ ਗਏ ਨਾ, ਮੁੰਡੇ ਦਾ ਇੰਤਜ਼ਾਰ ਡੇ ਕਰਨਾ ਹੈ। ਤੇ ਮੁੰਡਾ ਆਉਂਦਾ ਆ ਤੇ ਫੇਰ ਅਸੀਂ ਆਪਣਾ ਆਪਣੀ ਗੱਡੀਆਂ ਦੇ ਵਿੱਚ ਬਹਿ ਕੇ ਤੇ ਫੇਰ ਉਹਨੂੰ ਪਾਉਂਦੇ ਆ ਪਿੰਡ ਨੂੰ ਚਾਲੇ, ਹਨਾ। ਤੇ ਮੁੰਡਾ ਤੇ ਪੂਰਾ ਖੁਸ਼ ਆ, ਮੈਂ ਨਾ ਲੁੱਡੀਆਂ ਪਾਉਂਦਾ ਹਨਾ ਕਵਲ।
ਲੁੱਡੀਆਂ ਕੀ, ਇੱਕੋ ਲੱਤ ਤੇ ਨੱਚੀ ਜਾਣ ਡਿਆ ਆ।
ਸਹੀ ਗੱਲ ਆ।
ਚਾਅ ਆ ਉਹਨੂੰ ਵਿਆਹ ਦਾ।
ਪੂਰਾ ਸਹੀ ਗੱਲ ਆ, ਪੂਰਾ ਚਾਅ ਆ ਅੱਜ ਮਨਾਉਣ ਡਿਆ ਹਨਾ। ਚਲੋ ਚਾਹੀਦਾ ਵੀ ਆ, ਚਾਅ ਹੋਣਾ ਵੀ ਚਾਹੀਦਾ ਹਨਾ।
ਤੇ ਮਸਾਂ ਕਿਤੇ ਏਦਾਂ ਵਿਆਹ, ਇਹ ਦਿਨ ਰੋਜ਼ ਰੋਜ਼ ਥੋੜਾ ਆਉਂਦੇ ਆ।
ਸਹੀ ਗੱਲ ਆ, ਜਿੱਦਾਂ ਹੁਣ ਕਵਲ ਦੇ ਅਗਲੇ ਸਾਲ ਆਉਣ ਵਾਲੇ ਆ।
ਬਿਲਕੁਲ।
ਨਵੇਂ ਸਾਲ ਤੇ।
ਉਹ 2026 ਚ 2 ਤੇ ਮਹੀਨੇ ਰਹਿ ਗਏ ਯਾਰ।
2 ਤੇ ਮਹੀਨੇ ਰਹਿ ਗਏ ਯਾਰ।
ਗੱਲ ਸਮਝੀ ਦੀ ਹੋਈ ਦੀ ਬੱਚਾ।
ਹਾਂ, ਇਹ ਨਹੀਂ ਸਮਝਦੇ।
ਆਹੋ, ਮੰਗਣੀ ਤੋਂ ਬਾਅਦ ਇੰਨਾ ਕੁ ਟਾਈਮ ਤਾਂ ਲੱਗ ਹੀ ਜਾਂਦਾ।
ਬਿਲਕੁਲ।
ਲੱਗ ਹੀ ਜਾਂਦਾ।
ਜਿੱਦਾਂ ਨਾ ਸਾਡੇ ਕੋਲ ਚੰਗੀ ਤਰ੍ਹਾਂ ਇਹ ਵਲੌਗ ਨਹੀਂ ਬਣਿਆ, ਅਸੀਂ ਆਪ ਹੀ ਫੰਕਸ਼ਨ ਫੁੱਲ ਡਏ ਆ ਕਰਨ।
ਹਾਂਜੀ।
ਕਿਉਂਕਿ ਸਾਨੂੰ ਵੀ ਵਿਆਹ ਦਾ ਪੂਰਾ ਚਾਅ ਸੀ ਮੁੰਡੇ ਦਾ, ਹਨਾ।
ਹਾਂ, ਲੁੱਡੀ ਪਾਉਣ ਡਏ ਆ।
ਲੁੱਡੀ ਪਾਉਂਦੇ ਹਾਂ ਤੇ ਤਾਂ ਕਰਕੇ ਵਲੌਗ ਵੀ ਸਾਡੇ ਕੋਲ ਚੰਗੀ ਤਰ੍ਹਾਂ ਬਣਿਆ ਨਹੀਂ ਚੰਗੀ ਤਰ੍ਹਾਂ। ਅਸੀਂ ਵੀ ਪੂਰੇ ਨੱਚਣ ਡਏ ਆ, ਨਜ਼ਾਰੇ ਲੈਂਦੇ ਆ ਤੇ ਤਾਂ ਕਰਕੇ ਨਾ।
ਓਏ ਗੱਲ ਕਰ ਓਏ ਨਾ।
ਇਹਨੂੰ ਦੋਵਾਂ ਪਾਸੋਂ ਲਾਇਓ।
ਵੈਰੀ ਨੂੰ ਖਵਾਜੇ ਮੇਰੇ ਨਾਲ ਦੇ ਨਚਾਜੂ ਕੋਈ ਉੱਠਣੇ ਜਨਾਜੇ। ਘਰੇ ਬੈਠਾ ਸੀ ਗਰੀਬੀ ਵੇਲੇ ਰੱਬੇ ਜੱਟ ਦਾ। ਝਾੜੂ ਨੰਗਲੋਂ ਚਲਾਈਆਂ ਤੋਪਾਂ ਖੱਬੇ ਕੰਬਦਾ। ਜਿੱਥੋਂ ਸਿੱਖੇ ਤੁਸੀਂ ਮੰਨਦਾ ਪਿਓ ਜੱਟ ਨੂੰ। ਇੱਕ ਮਿੰਟ ਚ ਕਮੈਂਟ ਡਿੱਗੇ 100 ਜੱਟ ਨੂੰ। ਤੁਸੀਂ ਖਾਂਦੇ ਹੋ ਹਰਾਮ, ਅਸੀਂ ਮਿਹਨਤਾਂ ਦੀ ਧੂੜ, ਤੁਹਾਡੀ ਜਿੱਤ ਵੀ ਨਕਾਮੀ, ਸਾਡੀ ਹਾਰ ਚ ਗਰੂਰ। ਸੱਜਾ ਵੈਪਨ ਚਲਾਵੇ ਖੱਬੇ ਹੱਥ ਚ।
ਦੇਖ ਹਰਵੀਰ, ਆਹ ਜਿਹੜਾ ਸ਼ਰੀਕੇਬਾਜ਼ੀ ਵਾਲਾ ਝਗੜਾ ਹੈ, ਇਹਦੇ ਚੋਂ ਅੱਜ ਤੱਕ ਕਦੇ ਕਿਸੇ ਨੇ ਕੁਝ ਖੱਟਿਆ? ਨਾਲੇ ਜੇ ਮੈਂ ਰੋਮੀ ਤੇ ਗੋਗੀ ਦਾ ਮਾਮਾ, ਤਾਂ ਤੇਰਾ ਵੀ ਤਾਂ ਮਾਮਾ ਹੀ ਲੱਗਿਆ। ਵੱਡਿਆਂ ਦੀ ਮੰਨੀ ਦੀ ਹੈ। ਆਹ ਜ਼ਿੱਦ ਛੱਡ ਦੇ, ਜਿਹਦੇ ਕਰਕੇ ਤੈਨੂੰ ਨਿੱਕੇ ਹੁੰਦੇ ਨੂੰ ਜੇਲ੍ਹ ਜਾਣਾ ਪਿਆ। ਨੁਕਸਾਨ ਆਪਣਾ ਦੋਹਾਂ ਧਿਰਾਂ ਦਾ ਜਮਾਂ ਇੱਕੋ ਜਿਹਾ ਹੋਇਆ। ਇਧਰੋਂ ਬਾਈ ਬਲਦੇਵ ਗਿਆ ਤਾਂ ਉਧਰੋਂ ਤੇਰਾ ਚਾਚਾ ਵੀ ਗਿਆ। ਰਹੀ ਗੱਲ ਬਾਹਰ ਵਾਲੀ ਹਵੇਲੀ ਦੀ, ਓ ਸ਼ਦਾਈਆ, ਤੂੰ ਕੱਲਾ ਕਾਰਾ ਬੰਦਾ ਹੈ। ਤੂੰ ਦੱਸ, ਐਡੀ ਵੱਡੀ ਹਵੇਲੀ 'ਚ ਟੱਕਰਾਂ ਮਾਰਨੀ ਹੈ? ਤੇਰੇ ਵਾਸਤੇ ਆਹ ਘਰ ਬਹੁਤ ਹੈ ਨਾ ਰਹਿਣ ਵਾਸਤੇ, ਹੈਂ? ਰੋਮੀ ਦਾ ਸੁਭਾਅ ਬਾਹਲਾ ਗਰਮ ਹੈ। ਕਹਿੰਦਾ, ਅਸੀਂ ਨਹੀਂ ਨਿਆਈਂ ਵਾਲੀ ਜ਼ਮੀਨ ਮੋੜਨੀ। ਮੈਂ ਕਿਹਾ, ਭਲਿਆ ਮਾਣਸਾ, ਪਿੰਡ ਵਾਲਿਆਂ ਦੇ ਮੂੰਹ ਮੱਥੇ ਲੱਗਣਾ ਕਿ ਨਹੀਂ ਲੱਗਣਾ? ਤੂੰ ਐਂ ਕਰ, ਨਹਿਰ ਵਾਲੇ 2 ਕਿੱਲੇ ਵਾਹ ਲੈ।
ਹੈਲੋ, ਕਿੱਥੇ ਜੋ? ਸ਼ਗਨ ਬੋਲਣ ਡਈ ਆ।
ਹੈ ਵੀਰ, ਉਹ ਜਿਹੜਾ ਕੁਝ ਮੈਂ ਕਿਹਾ ਠੀਕ ਹੈ ਨਾ ਤੇਰੇ ਵਾਸਤੇ? ਮੈਂ ਕਰਦਾ ਫਿਰ ਪੰਚਾਇਤ ਇਕੱਠੀ, ਲੱਗਦੇ ਆ ਤਾਂ ਆਪਾਂ ਪੰਚਾਇਤ ਮੂਹਰੇ ਵੀ ਸਾਰਾ ਕੁਝ ਨਿਪਟਾ ਹੀ ਦਈਏ। ਅਰੇ ਬਾਅਦ ਚ ਪਿੰਡ ਵਾਲੇ ਲੋਕ ਗੱਲਾਂ ਕਰਦੇ ਫਿਰਨਗੇ ਇੱਧਰ ਉੱਧਰ, ਨਾਲੇ ਸਾਡਾ ਕਿਹੜਾ ਕੋਈ ਵੈਰ ਹੈ।
ਵੇਲੇ ਜਿੰਨਾ ਕੱਟ ਹੁੰਦਾ ਨਾਲ ਸਰਕਾਰਾਂ ਵੀ ਸਲਾਹ ਲੈਂਦੀਆਂ।